ਵੀ ਮਧੇਰੇ ਮਧੇਰੇ ਉੱਠੇ ਆ ਤੇ ਭਾ ਹੋਣੀ ਆਂਦੇ ਵੀ ਝੋਨਾ ਲੈ ਕੇ ਜਾਣਾ ਅੱਜ Mandi. ਹੈਂ ਮਿੱਤਰੋ, Mandi ਲੈ ਕੇ ਚੱਲੇ ਆ ਝੋਨਾ ਤੇ ਬਾਕੀ ਸੋਨੂੰ ਭਾ ਹੋਣੀ ਸਵੇਰੇ ਸਵੇਰੇ ਨਾਲਾ ਨਾਲਾ ਬੰਨ੍ਹਦੇ ਹੋਏ।
ਓਏ ਆਂਦੇ
ਓਏ ਆਂਦੇ ਆ ਮਿੱਤਰੋ, ਬਿਆਸ ਦਰਿਆ ਆਏ ਆਏ ਤੱਕ ਕਿੰਨਾ ਪਾਣੀ ਜੇ ਵੇਖੋ ਇੱਕ ਵਾਰ।
ਮਾਮਾ ਸ਼ਰਮ ਹੀ ਨਹੀਂ ਤੇ ਉਹ ਵਿਚਾਰਾ ਤੰਗ ਡਿਆ ਅੰਦਰ ਨੂੰ ਕਰਨ। ਉਹ ਨਾਲਾ ਤੂੰ ਵੀ
ਨਾਲਾ ਓਏ।
ਨਾਲਾ।
ਸਵੇਰ ਦੇ ਤਿੰਨ ਵਜੇ ਦੇ ਉੱਠੇ ਜੀ ਤੇ ਗੁਰੂਆ ਬਹੁਤ ਜ਼ਿਆਦਾ ਨੀਂਦ ਆਉਣ ਡਈ ਆ ਵਕਤ। ਓਏ ਹੋਏ ਹੋਏ ਹੋਏ, ਮੈਂ ਮੈਂ ਤੇ ਇਹਨੂੰ ਕਿਹਾ, ਮੈਂ ਕਿਹਾ ਇਦਾਂ ਪਿਆ ਰਹਿ, ਮੈਂ ਮਾਮਾ ਅੱਧਾ ਘੰਟਾ ਘੰਟਾ ਸੌਂ ਲਿਆ ਨਾ ਤੇ ਨਜ਼ਾਰਾ।
ਸੁਣ ਤੂੰ ਵੀ ਸੋ ਜਾ। ਹੂੰ
ਓਏ ਲੈ ਵੇਲਾ ਗੁਰੂਆ, ਆਣ ਕੇ ਆਪਾਂ ਨੂੰ ਲਾਉਣੀਆਂ ਪੈਂਦੀਆਂ ਕੁਰਸੀ। ਸਵੇਰੇ ਸਿਰ ਦੁਕਾਨ ਨਹੀਂ ਨਾ ਖੁੱਲੀ ਸੀ। ਹੁੰਦਾ ਪੁੱਤ ਪਵਾਨ ਆਣਾ ਹੱਥ ਗੁਰੂਆ।
ਉਹ ਪੱਖਾ ਲਾ ਦੇ ਵੀਰ।
ਪੱਖਾ ਚਲਾਣੀ ਪੁੱਤ। ਓਏ ਧੂੰਆਂ ਹੀ ਧੂੰਆਂ ਕਰਤਾ ਓ ਯਾਰ, ਇਹ ਕਿਹਨੇ ਕੀਤਾ?
ਤੋੜਨਾ ਮੈਂ ਕਿਹਾ ਇਹ ਕਿਤੇ ਹੀ ਏਦਾਂ
ਲੈ ਜਾਓਗਾ ਯਾਰ ਤੁਸੀਂ ਤੇ ਗੁਰੂਆ ਇੰਜਣ ਦਾ ਧੂੰਆਂ ਮਰਾਤਾ ਤੇ ਫੜ ਕੇ
ਠੰਡਾ ਹੋ ਲੈਂਦੇ ਹੁਣ।
ਠੰਡਾ ਹੋ ਲੈਂਦੇ ਹੋਣਾ।
ਨਾ ਦੇ ਕੁਤਰੇ ਗਏ ਹੁਣ।
ਗੁਰੂਆ ਇੰਜਣ ਦਾ ਧੂੰਆਂ ਮਰਾਤਾ ਜੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਲੋ ਵੀ ਮਿੱਤਰੋ, ਤੁਹਾਡਾ ਸਵਾਗਤ ਹੈ ਸਾਡੇ YouTube channel ਤੇ। ਸੋ ਅੱਜ ਦੇ ਵਲੌਗ ਦੀ ਆਪਾਂ ਕਰਤੀ ਹੈ ਸਟਾਰਟਿੰਗ, ਅੱਜ ਦੇ ਦਿਨ ਦੀ ਵੀ ਕਰਤੀ ਹੈ ਸ਼ੁਰੂਆਤ ਮਿੱਤਰੋ। ਬਾਕੀ ਸਾਰਿਆਂ ਨੂੰ ਮੇਰੇ ਵੱਲੋਂ ਗੁੱਡ ਮਾਰਨਿੰਗ, ਕਿਉਂਕਿ ਮਧੇਰੇ ਮਧੇਰੇ ਉੱਠੇ ਆ ਤੇ ਭਾ ਹੋਣੀ ਆਂਦੇ ਵੀ ਝੋਨਾ ਲੈ ਕੇ ਜਾਣਾ ਅੱਜ Mandi. ਹੈਂ ਮਿੱਤਰੋ, Mandi ਲੈ ਕੇ ਚੱਲੇ ਆ ਝੋਨਾ ਤੇ ਬਾਕੀ ਸੋਨੂੰ ਭਾ ਹੋਣੀ ਸਵੇਰੇ ਸਵੇਰੇ ਨਾਲਾ ਨਾਲਾ ਬੰਨ੍ਹਦੇ ਹੋਏ, ਸਵੇਰੇ ਸਿਰ ਪਜਾਮੇ ਦਾ ਨਾਲਾ ਬੰਨ੍ਹਦੇ ਹੋਏ। ਤੇ ਆ ਵੇਲੋ ਅਜੇ ਤੇ ਆਪਾਂ ਜਾਵਾਂਗੇ ਸੋਨਾਲੀਕਾ ਤੇ। ਹੈਂ ਡਾਇਆ ਕਿ ਨਹੀਂ ਸਵੇਰੇ ਸਿਰ ਚਾਹ ਪਾਉਣ?
ਆਉਣਾ ਹੀ ਪੈਣਾ ਹੈ ਕਿ ਸਾਹ ਹੋ ਜਾਂਦਾ, ਸਾਹ ਆ ਗਏ, ਸਾਹ ਵਾਲੀ ਚਾਹ ਹੋਣ ਗਏ।
ਕਿੱਦਾਂ
ਆਂਦਾ ਹੀ ਸਾਹ ਹੁੰਦੇ ਦੇਣ ਜਗ੍ਹਾ ਤੋਂ। ਮੈਂ ਚਾਹ ਬਣਾ ਲਿਆ ਕੇ ਤੂੰ
ਹਾਂ ਤਾਂ ਲੈਟ ਜਗਾ ਮੈਂ ਇਧਰ ਆ ਕੇ ਚਾਹ ਪਾ ਗਲਾਸਾਂ ਜਾਣ ਕੇ।
ਇੱਧਰ ਕੰਮ ਕਰ ਜਿਹੜਾ ਕਰਨ ਵਾਲਾ ਉਹ ਸਾਹ ਬੜੀ ਵੀ ਮੂੰਹ ਸਾਹ ਕੇ ਹਾਂ ਤੋੜ ਵੀ ਬਣਾ
ਹੈਂ ਹਾਂ ਓਏ ਹਾਂ ਖਲੋਤਾ ਵਾ, ਕਰੇਗੀ ਜਾਣ ਡਿਆ ਲੈ ਲੈ ਐ ਐ ਸਲਾ ਲੈ ਲੈ ਆਹ ਇਹ ਕੀ ਚੱਕਰ ਆ?
ਗਾੜੀ ਹੱਥ ਕਰਾਉਂਦਾ, ਹੱਥ ਹੱਥ ਕਰਾਉਂਦਾ ਉਹਦੇ ਹੋ ਗਈ।
ਵੇਖਿਆ ਕੀ ਕਰਦਾ ਕੀ? ਉਹ ਤੇਰੀ ਓਏ ਹੋਲੀ ਓਏ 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 ਓਏ
ਓਏ ਆਂਦੇ
ਓਏ ਆਂਦੇ
ਤੂੰ ਮਾਰੀ ਜਾਂਦਾ ਉਹ ਤੇ ਦੀ ਵਾਲਾ ਵੇਖ ਨੰਗਾ ਕਿਤੇ ਲੱਗ ਉਹ ਹੀ ਸੀਟੀ ਲਵਾਈ ਹੋਵੇ।
ਆ ਆਹੋ ਮਗਰ ਵੇ ਓਏ ਆਈ ਜਾਂਦੇ। ਹਾਂ
ਉਹ ਡਰ ਡਰ ਗਿਆ ਜੀ ਗਾਇਸ।
ਹਾਂ, ਲੋ ਲੱਗ ਗਈ ਮਾੜੀ ਮਾੜੀ। ਦਿਨ ਦਾ ਚੜਾ ਆਪਣੇ ਵਲੌਗ ਦੇ ਨਾਲ ਹੈ।
ਇੱਕ ਚੈੱਕ ਚੈੱਕ ਕਰਕੇ ਆਇਓ ਮਗਰ ਇੱਕ ਵਾਰੀ ਉਹ ਕਿਰਦੀ ਕੁਰਦੀ ਤੇ ਨਹੀਂ ਆ।
ਕੀ ਲੋ ਵੀ ਮਿੱਤਰੋ, ਦਿਨ ਦਾ ਚੜਾ ਗਿਆ ਜੀ ਹੁਣ ਚੰਗੀ ਤਰ੍ਹਾਂ ਹੈ,
ਬਿਲਕੁਲ।
ਪਰ ਬੱਦਲ ਹੋਇਆ ਜੇ ਅੱਜ
ਇੱਧਰ ਵਿਖਾ।
ਗੁਰੂਆ ਵਾਵਾ ਯਾਰ ਨਾ ਬੱਦਲ ਗੁਰੂਆ ਚੰਗਾ ਹੋ ਗਿਆ ਨਾ।
ਇਹ ਬਹੁਤ ਜ਼ਿਆਦਾ ਚੈੱਕ ਕਰੋ ਵਿਊ।
ਗਾਇਸ ਵਿਊ ਚੈੱਕ ਕਰੋ ਇੱਕ ਵਾਰ, ਜ਼ਿਆਦਾ ਵਧੀਆ ਆ ਨਾ।
ਵਧੀਆ ਬਣਾਇਆ
ਉਹ ਮਿੱਤਰੋ ਬਿਆਸ ਦਰਿਆ ਆਏ ਅਜੇ ਤੱਕ ਕਿੰਨਾ ਪਾਣੀ ਜੇ ਵੇਖੋ ਇੱਕ ਵਾਰ ਹਨਾ, ਵੇਖ ਲਓ ਅਜੇ ਤੱਕ ਕਿੰਨਾ ਪਾਣੀ ਜੇ
ਇਹ ਕਹਿੰਦਾ ਇੱਧਰ ਵਿਖਾ। ਓਏ ਓਏ ਉਧਰ ਓਏ ਵਾ ਬੋਲਾ ਬਹੁਤ ਪੁਰਾਣਾ ਵਾ, ਬੋਲਾ ਬਹੁਤ ਪੁਰਾਣਾ ਵਾ।
ਹੈ। ਆਹੋ ਪੁਲ ਬੜਾ ਪੁਰਾਣਾ ਵਾ, ਬਹੁਤ ਜ਼ਿਆਦਾ ਪੁਲ ਪੁਰਾਣਾ ਏ।
ਉਧਰ ਵੇ ਆ ਉਹ ਪੁਲ ਤੋਂ ਘਰ ਤੱਕ ਗਏ
ਸਹੀ ਗੱਲ ਮਿੱਤਰੋ। ਪੁਲ ਵੇਖੋ, ਲੋਕੇਸ਼ਨ ਲੋਕੇਸ਼ਨ ਵੇਖੋ ਕਿੰਨੀ ਘੈਂਟ ਜੇ।
ਨਿਗਾਹ ਏ ਬੋਲੀ ਬੜੀ ਆਈ ਜਾਂਦੇ ਸੀ ਆਪਾਂ ਉਹਨਾਂ ਦੇ।
ਹਾਂ
ਓਕੇ ਰਾਹ ਖਰਾਬ
ਹੈ ਕੀ ਆ
ਰਾਹ ਖਰਾਬ ਹੋ ਗਿਆ, ਹੋਰ ਕੀ ਆ।
ਵੇ ਸਹੀ ਸਾਲਾ ਕੀ ਕਰਨ ਡਿਆ ਗੜ ਜੀ। ਓਏ ਸੁੱਤਾ ਓਏ, ਸੁੱਤਾ ਵਾ ਇੱਥੇ ਹੈ? ਫੇਰ ਰਾਖੀ ਰੱਖਣ ਡਿਆ ਵਾ। ਆ ਵੇ ਓਏ ਹੈ, ਫੋਨ ਨਹੀਂ ਚੁੱਕਣ ਡਿਆ। ਫੜ ਸਾਲੇ ਲਾ ਏਦਾਂ ਹੀ। ਸਾਲਾ ਸਵੇਰੇ ਸਵੇਰੇ ਫੋਨ ਨਹੀਂ ਚੁੱਕਣ ਡਿਆ, ਦੱਸ ਆ ਕੋਈ ਬੰਦੇ ਵਾਲੀ ਗੱਲ ਹੈ ਓਏ? ਜਾ ਯਾਰ ਗਾ ਸੋਨੂੰ ਯਾਰ, ਧੱਕਾ ਕਰੀ ਜਾਂਦਾ ਯਾਰ।
ਉਹ ਸਾਲੇ ਪਿਓ ਕਿੱਦਾਂ ਡੇ ਤੁਸੀਂ ਪਿਓ ਕਿੱਦਾਂ ਡੇ ਉੜਦੇ ਆਉਂਦੇ ਤੁਸੀਂ ਤੁਸੀਂ ਉੜਦੇ ਆਉਂਦੇ। ਮਾਮਾ ਸ਼ਰਮ ਹੀ ਨਹੀਂ ਤੇ ਉਹ ਵਿਚਾਰਾ ਤੰਗ ਡਿਆ ਉਹਨਾਂ ਨੂੰ ਕਰਨ। ਉਹ ਨਾਲਾ ਤੂੰ ਵੀ
ਨਹਾ ਲਾ ਓਏ।
ਨਾਲਾ ਤੇਰਾ ਸਾਈਕਲ ਮੰਗਿਆ ਲੱਗਦਾ ਉਹਦਾ।
ਉਹ ਵੀਰ ਦਾ ਸਾਬਣ ਡੇ ਗਏ ਦੂਜੇ ਦਾ।
ਓ ਸੋਣੂ ਵੇ ਸੋਣੂ ਆਲਾ ਵੇੜ ਮਾਰ ਰੱਖ ਕੇ ਵੱਟ ਕੇ ਮਾਰ।
ਸੋਨੂੰ ਆ ਉਧਰ ਕੀ ਕਰਨ ਗਿਆ ਪਹਿਲਾਂ ਇਹ ਦੱਸ।
ਹੂੰ।
ਉਧਰ ਹੀ ਕਰਨਾ ਦੱਸ ਤੂੰ।
ਉਹ ਮੈਂ ਕੰਮ ਆ ਕੋ ਕਾਹ ਕਾਹ ਨੂੰ ਚੇਤੇ ਕਾਂਡੇ ਇਹਨਾਂ ਦੇ ਰਿਲੇਟਿਵ, ਮੈਂ ਮਿਲ ਆਈਏ।
ਉਹ ਵੀਰ ਉਹ ਉਹ ਵੀਰ ਉਹ ਵੀਰ ਨਹਾਉਣ ਡਿਆ ਤੇ ਉਧਰ ਚਲ ਗਿਆ। ਬਾਕੀ ਮਿੱਤਰੋ ਨੀਂਦ ਬੜੀ ਆਈ ਜੇ ਇਹਨੇ, ਮਿੱਤਰੋ ਸਵੇਰ ਦੇ ਤਿੰਨ ਵਜੇ ਦੇ ਉੱਠੇ ਜੇ ਤੇ ਗੁਰੂਆ ਬਹੁਤ ਜ਼ਿਆਦਾ ਨੀਂਦ ਆਉਣ ਡਈ ਆ ਵਕਤ। ਓਏ ਹੋਏ ਹੋਏ ਹੋਏ, ਮੈਂ ਮੈਂ ਤੇ ਇਹਨੂੰ ਕਿਹਾ, ਮੈਂ ਕਿਹਾ ਇਦਾਂ ਪਿਆਰ ਹੈ ਮਾਮਾ, ਅੱਧਾ ਘੰਟਾ ਘੰਟਾ ਸੌਂ ਲਿਆ ਨਾ ਤੇ ਨਜ਼ਾਰਾ ਆ ਜਾਣਾ ਇੱਕ ਨਾ,
ਸੋਨੂੰ ਤੂੰ ਵੀ ਸੋ ਜਾ। ਹੂੰ
ਆਹ।
ਫੇਰ ਸਰੀਰ ਕਾਇਮ ਹੋ ਜਾਣਾ, ਕਿਉਂਕਿ ਸੁੱਤਾ ਨਹੀਂ ਗਿਆ ਕੱਲ ਵੀ ਗੁਰੂਆ ਸਵਾਸਤੇ ਦੇ ਉੱਠਿਆ ਮੈਂ, ਬਹੁਤ ਨੀਂਦ ਆਉਣ ਡਈ ਆ। ਬਾਕੀ ਮਿੱਤਰੋ ਇਦਾਂ ਹੀ ਜੁੜ ਕੇ ਰਹੋ ਸਾਡੇ ਨਾਲ, ਪੂਰੀ ਇਸ ਗੱਲਬਾਤ ਕਰਾਵਾਂਗੇ ਸਾਰੇ ਦਿਨ ਦਾ। ਬਾਕੀ ਵੇਹਨੇ ਆ ਕੀ ਮਾਹੌਲ ਰਹਿੰਦਾ ਆ।
ਵੇਖੋ ਹੁਣ ਕੀ ਪਤਾ ਉੱਥੇ ਸਾਰਾ ਦਿਨ ਨਿਕਲਣਾ ਹੋਵੇ।
ਹਾਂ ਬਾਕੀ
ਸੋਨੂੰ ਦਾ ਸਾਰਾ ਦਿਨ ਨਿਕਲ ਜਿਹੜਾ ਨਿਆਰਾ ਵੱਜ ਤੂੰ ਉੱਥੇ ਰਵੇਂ, ਸਾਨੂੰ ਫਿਰ ਖੁਸ਼ੀ ਰਹੂਗੀ।
ਅੱਜ ਇਹਨੂੰ ਅੱਜ ਆਪਾਂ ਫੜ ਲੈਣਾ ਜੇ ਕਿਤੇ ਗਿਆ ਏ।
ਜਾਣ ਨੀ ਅੱਜ ਨੂੰ ਕਿਹਦੇ ਕਿਹਦੇ ਨਹੀਂ ਜਾਣਾ ਕਿਹਦੇ ਇਹਨਾਂ ਸਵਾਲ ਇਹਨੂੰ
ਆ ਰਹੇ ਮਿੱਤਰੋ ਸੋਈਏ, ਬਾਏ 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 ਮਿੱਤਰੋ।
ਉਹਦੇ ਗੱਲ ਕਵਾਂ ਇੱਕ ਉਹ ਗਲੋਜਾ
ਵੇਲਾ ਗੁਰੂਆ ਆਣ ਕੇ ਆਪਾਂ ਨੂੰ ਲਾਉਣੀਆਂ ਪੈਂਦੀਆਂ ਕੁਰਸੀ। ਸਵੇਰੇ ਸਵੇਰ ਦੁਕਾਨ ਨਹੀਂ ਨਾ ਖੁੱਲੀ ਹੁੰਦਾ ਪੁੱਤ ਪਵਾ ਨਾਲ ਹੱਥ ਗੁਰੂਆ
ਉਹ ਪੱਖਾ ਲਾ ਲਈ ਵੀਰ।
ਪੱਖਾ ਚਲਾਣੀ ਪੁੱਤ।
ਚਲੋ ਕਾਕਾ
ਗੁਰੂਆ ਗੁਰੂਆ ਗਾਹਕ ਆਏ ਆ ਸਵੇਰੇ ਸਵੇਰੇ ਹੈ।
ਮਾੜਾ
ਉਹੀ ਜਾਂਦੇ ਪਾਣੀ ਰੁਕ ਗਿਆ।
ਆ ਰਹੇ ਮਿੱਤਰੋ, ਖਾ ਲਈਏ ਕੋਹ, ਭੁੱਖ ਬੜੀ ਲੱਗੀ ਆ।
ਹਾਂ।
ਆ ਵੀਰ ਨੂੰ ਲੈ ਗਏ ਚ
ਸੁਣ ਲਾ
ਐਂਡ ਕਰਾਤੀ ਆ ਗੁਰੂਆ। ਮਿੱਤਰੋ ਸਵੇਰੇ ਸਵੇਰੇ ਸਮੋਸੇ, ਟਾਈਮ ਹੋਇਆ ਜੇ ਸਾਢੇ ਸੱਤ ਹੋਏ ਜੇ, ਵੇਖ ਲਓ ਸਮੋਸਿਆਂ ਦਾ ਕੰਮ ਚੱਲ ਪਿਆ ਇਸ ਵਾਸਤੇ। ਤੂੰ ਕੀ ਵੇਖੀ ਜਾਣਾ, ਖਾ ਲਾ ਭਰਾ, ਠੰਡੇ ਹੋਏ ਨਹੀਂ ਹਨਾ।
ਆਹ।
ਫੜ ਲੋ ਚਾਹ ਕਰਾਂਗੇ ਨਾਲ,
ਨਹੀਂ ਨਹੀਂ, ਚਾਹ ਨਹੀਂ ਪੀਣੀ।
ਚਾਹ ਕਰਾਉਣੇ ਨਾਲ ਸਾਲੇ ਭੱਜ ਜਾਣਗੇ।
ਸੁਖਤਾ ਜੇ ਮੈਂ ਨਹੀਂ ਚਾਹ ਪੀਣੀ।
ਲੈ ਸਵਾਸਤੇ ਚਾਹ ਪੀਦੀ ਹੈ।
ਨਹੀਂ ਯਾਰ।
ਵੇਖੋ ਮਿੱਤਰੋ ਜਿਹੜੇ ਸਵੇ ਆ ਚਣੇ ਪਾ ਕੇ ਸਮੋਸੇ ਉੱਥੋਂ ਮਿਲਦੇ ਨਾ, ਬਹੁਤ ਘੈਂਟ ਲੱਗਦੇ ਮੈਨੂੰ। ਬਾਕੀ ਤੁਸੀਂ ਦੱਸਿਓ ਚਣੇ ਵਾਲੇ ਸਮੋਸੇ ਤੁਹਾਨੂੰ ਘੈਂਟ ਲੱਗਦੇ ਕਿ ਚਟਨੀ ਵਾਲੇ? ਚਣੇ ਵਾਲੇ ਤੇ ਜ਼ਿਆਦਾ ਘੈਂਟ ਲੱਗਦੇ ਨਾ ਮੈਨੂੰ ਤੇ।
ਥੱਲੇ ਨਾ ਸੁੱਟਦੀ।
ਇੱਕ ਤੇ ਖਾ ਦੇ ਗਾਇਸ ਖਾ ਲੋ।
ਜੇ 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 ਵਿਅਕਤੀ ਨੇ ਮੰਗਾਇਆ ਇਹ। ਬਾਕੀ ਮਿੱਤਰੋ ਸਮੋਸੇ ਸਮੋਸੇ ਬੜੇ ਸਵਾਦ ਹੈ। ਚੇਸ।
ਤੇ ਨਹੀਂ।
ਲਓ ਮਿੱਤਰੋ ਪੀ ਲਓ ਤੁਸੀਂ ਵੀ, ਛਕ ਲਓ ਚਾਹ ਸਵੇਰੇ ਸਵੇਰੇ।
ਵੇਸਣ ਖਾਓ ਵੇਸਣ
ਵੇਸਣ ਦੇ ਲੱਡੂ ਬੜੇ ਪਸੰਦ ਇਹਨੂੰ। ਤੂੰ ਦੂਜਾ ਵਾ
ਤਵਾ ਨਾ ਖਾਵਾਂ
ਖੱਚਰਾਂ ਖੁਚਰਾਂ ਖੱਚਰਾਂ ਖੁਚਰਾਂ ਨੂੰ ਪਸੰਦ ਹੁੰਦੇ ਵੇਸਣ।
ਖਚਰਾ ਖਚਰਾ।
ਲਿੱਸਾ ਜਿਹਾ ਹੈਗਾ ਮੂੰਹ ਮਤਲਬ, ਚਾਹ ਵਾਲਾ ਗਲਾਸ ਕੜੀ ਕਰੀ ਜਾਂਦਾ ਮੂੰਹ ਤੇ ਹੈ।
ਹਾਂ।
ਮੂੰਹ ਚਾਹ ਦੇਣਾ।
ਸਵੇਰੇ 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 ਦਾ ਪਾਪਾ ਆਂਦਾ ਆਂਦਾ ਦੰਦੀਆਂ ਕੱਢੀ ਜਾਂਦਾ, ਵਾਹਿਗੁਰੂ ਵਾਹਿਗੁਰੂ ਕਰ ਕਰ ਆਇਆ ਹੁਣੇ।
ਉਹਨੂੰ ਕਹਿੰਦਾ ਸੋਨੂੰ ਨੂੰ ਮੈਨੂੰ ਨਹੀਂ,
ਆਂਦਾ ਮਾਰ ਆਂਦਾ ਮਹਾਰਾਜ ਦੀ ਬਾਣੀ ਪੜ੍ਹ ਲਓ ਕਿ ਤੁਸੀਂ ਦੰਦੀਆਂ ਕੱਢੀ ਜਾਣੀਆਂ।
ਆ ਆਂਦਾ ਪਿਓ ਵਾਲਾ ਫੋਨ ਫੜਿਆ ਸਵੇਰੇ ਸਵੇਰੇ ਹੱਥ 'ਚ।
ਸੋਨੂੰ ਸੋਨੂੰ ਆਂਦਾ ਇਹ।
ਪਿਓ ਵਾਲਾ ਫੋਨ ਫੜਿਆ। ਮੈਨੂੰ ਨੀ ਕਹਿੰਦਾ, ਤੈਨੂੰ ਡਿਆ ਸੀ ਉਹ ਤੇ ਇਹਨੂੰ ਡਿਆ, ਮੈਂ ਤੇ ਫੋਨ ਵੇਖਿਆ ਨੀ ਸਵੇਰੇ।
ਸੋਨੂੰ ਨਾ
ਵੇ ਲਾ, ਮੈਂ ਵੀਡੀਓ ਲੈ ਲੈਣੀ ਓ।
ਹਾਂ ਹਾਂ, ਮੈਂ ਕਰ ਮੈਂ ਘਰੇ ਮੈਂ ਘਰੇ ਕਰਾਂ ਫੋਨ ਵੇਖਣ ਡਿਆ, ਮੈਂ ਨੀ ਵੇਖਣ ਡਿਆ।
ਮੈਂ ਬਣਾ ਮੈਂ ਬਣਾ ਲਊ ਤਾਂ ਮੈਨੂੰ ਕੀ ਹੈ, ਤੇ ਮੈਂ ਕਹਿਣਾ ਬਾਪੂ, ਮੈਂ ਉਹਨੂੰ ਤਾਂ ਕਹਿਣਾ, ਮੈਂ ਸੋਨੂੰ ਕਰਦਾ ਤਾ ਫੋਨ ਚੱਲਦਾ ਵਾ, ਫੋਨ ਨਹੀਂ ਚੱਲਦਾ ਐ ਕਰਕੇ।
ਵਿਖਾ ਦੇ ਸਾਲਿਆ ਮਾੜਾ ਜਿਹਾ ਨਾ ਏਦਾਂ ਕਰ। ਓ ਓ ਆਹਾ, ਇਹ ਨਹੀਂ ਆ ਦੇ ਵਿਅਕਤੀ ਹੁਣ ਠਾਹ ਨੂੰ ਠਾਹ ਨੂੰ ਕਰ ਮੁੱਛ ਮੁੱਛ ਫੁੱਟ ਪਈ ਗੱਭਰੂ ਨੂੰ ਕਰ।
ਨਾ ਮੈਂ ਆ ਵੇਖਣਾ ਟਰਾਈ ਕਰਕੇ ਹੋ ਜਾਂਦੀ। ਦੇ ਸਾਲਾ ਬੜੀ ਵਧੀਆ ਬਣੀ ਓਏ ਲੈ ਪੈਣੀ ਉਦਾਂ।
ਉਹ ਮੈਂ ਆਣ ਕੇ ਬਾਰਾਂ ਵਜੇ ਆਪਾਂ ਕਰਾਂਗੇ ਜੋ ਜੋ ਵੀ ਕਰਨਾ। ਮੈਂ ਹੁਣ
ਆ ਕਿਤੇ ਨਹੀਂ ਜਾਂਦਾ ਤੈਨੂੰ
ਬਾਰਾਂ ਵਜੇ।
ਕਾਲ। ਓ ਕੰਮ ਹੋ ਗਿਆ ਜੀ।
ਲੈ ਮੁੜ ਕੇ ਦਵਾਈ ਦੇ ਕਰਾਂਗੇ ਛੁੱਟੀ ਵਾਲੀ।
ਗਾਇਸ, ਕੰਮ ਸਾਰਾ ਹੋ ਚੁੱਕਾ ਹੈ।
ਇਹਨਾਂ ਆਪਣਾ ਝੋਨਾ ਉਹਨਾਂ ਨੇ ਕਰ ਦਿੱਤਾ ਤੇ ਕਲੀਅਰ ਕੰਮ।
ਨਹੀਂ, ਆ ਇੱਕ ਆਹ ਟਰਾਲੀ, ਇੱਕ ਉਹ ਟਰਾਲੀ, ਇੱਕ ਹੋਰ ਹੈਗੀ ਜੀ। ਉਹ ਵੀ ਉਹ ਵੀ ਉਹ ਹੁੰਦੀ ਹੈ, ਥੋੜੀ ਰਹਿ ਗਈ ਬਸ। ਕਿਉਂ ਵੀ ਹੋ ਜੂ ਕੰਮ ਸਾਰਾ ਵਧੀਆ ਦਾ।
ਮੈਂ ਨਾ ਓਕੇ ਯੈਸ ਕਰਾ ਦਿਆਂਗੇ। ਇਹ ਕਿੰਨੀ ਸੋਹਣੀ ਕੋਠੀ ਹੈ ਨਾ ਆਹ ਜਿਹੜੀ ਆ ਰੇਲਵੇ ਸਟੇਸ਼ਨ ਵਾਲਿਆਂ ਦਾ ਜਿਹੜਾ ਵਾ ਆਫਿਸ ਜਿਹਾ, ਦਫ਼ਤਰ ਜਿਹਾ, ਕਿੱਡਾ ਵਧੀਆ ਲੱਗਣ ਡਿਆ ਨਾ, ਸੋਹਣਾ ਲੱਗਣ ਡਿਆ ਨਾ ਮਿੱਤਰੋ।
ਹਾਂ, ਨਿੱਕੀ ਨਿਗਾਹ ਆ।
ਚੈੱਕ ਕਰੋ, ਵੇਖੋ ਕਿੱਦਾਂ ਕਿੱਡਾ ਸੋਹਣਾ ਜਿਹਾ ਲੱਗਣ ਡਿਆ ਜੀ।
ਇਹਦਾ ਉੱਚੇ ਹੁੰਦੇ ਇਹਨਾਂ ਦਫ਼ਤਰ ਨਾ, ਉੱਚੇ ਕੋ ਹੁੰਦੇ ਇਹਨਾਂ ਦਫ਼ਤਰ।
ਹੈਂ, ਉੱਚੇ ਹੁੰਦੇ ਆ ਕਿ ਦੀਦਾ ਰਹਿੰਦਾ ਥੱਲੇ ਕੇ ਵੀ ਜਦਾ ਕਿਹੜਾ ਕਿਹੜਾ ਖਲੋਤਾ ਸਟੇਸ਼ਨ ਤੇ। ਇਹ ਚੱਕਰ ਪੈ ਜਾਂਦਾ, ਉਦਾਂ ਤਾਂ ਨਹੀਂ ਕੋਈ ਗੱਲ, ਦੀਦਾ ਰਹਿੰਦਾ ਨਾ। ਬਾਕੀ ਗੁਰੂਆ ਸੂਰਜ ਧੁੱਪ ਬਹੁਤ ਜ਼ਿਆਦਾ ਪੈਣੀ ਗੁਰੂਆ, ਗਰਮੀ ਕਿੰਨੀ ਹੋ ਗਈ ਨਾ, ਜ਼ਿਆਦਾ ਹੀ ਬੁਰਾ ਹਾਲ ਆ ਇੱਧਰ।
ਟ੍ਰੇਨ ਆ ਗਈ ਆ। ਬਹੁਤ ਬੁਰਾ ਹਾਲ ਹੀ ਅੱਜ।
ਵੇ ਸਹੀ।
ਧਰਮਾਂ ਵਾਲਾ ਫਾਟਕ।
ਹੂੰ ਤੇਰੀ ਬੜੀ ਗੁਰੂਆ ਟ੍ਰੇਨ ਆ ਨਾ। ਲੱਗ ਜੂ ਪਤਾ ਅੱਜ
ਆਏ ਓਏ, ਓਏ ਉੱਥੇ ਬਣਾ ਦੇ।
ਟੀ ਆਈ ਪੈਂਤੀ ਦਾ ਲੱਗ ਜੂ ਪਤਾ।
ਓਏ ਖਿੱਚ ਗਿਆ ਆਪਣੇ ਨਾਲ ਹੈ ਮੈਂ ਚੱਕਦਾ ਹੀ ਕੰਮ ਜੇ। ਲਓ ਵੀ ਮਿੱਤਰੋ, ਹੁਣੇ ਜੇ ਉੱਠੇ ਜੇ ਆਣ ਕੇ ਉਥੋਂ, ਮਤਲਬ ਦੋ ਢਾਈ ਘੰਟੇ ਲਗਾਤਾਰ ਸੁੱਤਾ ਮੈਂ ਤੇ ਗੁਰੂਆ ਕੁਝ ਪਤਾ ਨਹੀਂ ਲੱਗਾ, ਕਿਉਂਕਿ ਸਵੇਰ ਦੇ ਮਨੇਰ ਦੇ ਤਿੰਨ ਵਜੇ ਗਏ ਸੀ, ਤੁਹਾਨੂੰ ਪਤਾ ਵਾ, ਤੇ ਤਿੰਨ ਵਜੇ ਗਏ ਹਾਂ ਤੇ ਹੁਣੇ ਜੇ ਮੈਂ ਉੱਠਿਆ ਵਾਂ। ਤੇ ਹਾਂ ਮੇਰਾ ਇਰਾਦਾ ਹੈ ਵੀ ਚੱਲ ਮੈਂ ਕਿਹਾ ਸੌਂ ਸਾਂ ਲੈਨੇ ਇੱਕ ਕਰ ਤੇ ਬਾਅਦ ਵਿੱਚ ਨੀਂਦ ਨਾਲ ਪੂਰੀ ਹੋ ਜੂਗੀ ਤੇ ਜਿੰਮ ਜਿਹੜੀ ਖਿੱਚ ਕੇ ਲੱਗ ਜੂਗੀ। ਤੇ ਬਾਕੀ ਇੱਕ ਗੱਲ ਆ ਵੀ ਚਲੋ ਯਾਰ ਆਪਾਂ ਇਹ ਆਨੇ ਆ ਵੀ ਚੱਲ ਉਹ ਮਹਾਰਾਜ ਦਾ ਕਰਕੇ ਵੀ ਹਾਂ ਵੀ ਝੋਨਾ ਜਿਹੜਾ Mandi ਤੱਕ ਵੇਲੋ ਚੱਲ ਗਿਆ ਵਾ ਹਨਾ, ਉਹ ਵੀਰ ਦਾ, ਆਕਾਸ਼ ਵੀਰ ਦਾ। ਤੇ ਗੁਰੂਆ ਨਹੀਂ ਤੇ ਇਦਾਂ ਦੇ Farmers ਵੀ ਐਰਕਾ ਮਤਲਬ ਪੰਜਾਬ 'ਚ ਤੁਹਾਨੂੰ ਪਤਾ ਹੀ ਹੜ੍ਹਾਂ ਹੁੜਾਂ ਦਾ ਕਰਕੇ ਕੀ ਹਾਲ ਬਣਿਆ ਆ। ਤੇ ਗੁਰੂਆ ਮੈਂ ਤੇ ਵਾਹਿਗੁਰੂ ਦਾ ਸ਼ੁਕਰ ਕਰਦਾ ਵੀ ਚੱਲ ਮਤਲਬ ਬਚਾਅ ਹੋ ਗਿਆ ਝੋਨੇ ਦਾ ਉਹਦੇ ਦਾ ਹਨਾ।
ਹੂੰ ਹੂੰ
ਹਰ ਵਾਰੀ ਇਹੋ ਹਾਲ ਹੁੰਦਾ ਰਿਹਾ ਤੇ ਫਿਰ ਤੇ ਕੰਮ ਔਖਾ ਵਾ, ਮਤਲਬ ਫਿਰ ਤੇ ਉਹ ਗੱਲ ਹੋ ਜਾਣੀ ਆ, ਨੋ Farmers ਤੇ ਨੋ ਫੂਡ ਵਾਲੀ ਗੱਲ ਹੋ ਜਾਣੀ ਆ, ਫਿਰ ਗੱਲ ਔਖੀ ਆ, ਔਖਾ ਹੋ ਜਾਣਾ ਕੰਮ ਹਨਾ।
ਹੂੰ
ਬਾਕੀ ਮਿੱਤਰੋ ਹੁਣ ਅਸੀਂ ਚੱਲੇ ਆ ਜਿਮ ਤੇ ਜਿਮ ਲਾਉਣੇ ਆ ਖਿੱਚ ਕੇ ਅੱਜ ਹਨਾ।
ਹੂੰ ਮਿਲਦੇ।
ਪਾਣੀ ਪੂਣੀ ਭਰ ਕੇ ਲਿਆਵਾਂ ਮੈਂ ਹੈਂ?
ਲਿਆ ਲਿਆ ਲਿਆ।
ਚੱਲ ਫਿਰ ਲੈ ਵੀ ਓਏ, ਸੌਂਦਿਆਂ ਪੱਠੇ ਤੇ ਜਾਗਦਿਆਂ ਫੇਰ ਪੱਠੇ, ਕੰਮ ਤੇ ਗੁਰੂਆ ਪੱਠਿਓ ਪੱਠੀ ਹੋਇਆ ਪਿਆ ਜੇ ਹੈਂ। ਉਹ ਮੈਂ ਕਹਿਣ ਡਿਆ ਵਾਂ, ਮੈਂ ਸੌਂਦਿਆਂ ਪੱਠੇ ਜਾਗਦਿਆਂ ਪੱਠੇ, ਕੰਮ ਤੇ ਪੱਠਿਓ ਪੱਠੀ ਰਹਿੰਦਾ ਸਾਡਾ।
ਪੱਟੀ ਏ ਬੇ ਪੱਠੋ ਪੱਟੀ।
ਖਿੱਚ ਕੇ ਲਾ ਚੀਰਨੀ ਥੋੜੀ। ਪਰ ਇੱਕ ਗੱਲ ਤੇ ਮਿੱਤਰੋ, ਆਹ ਜਿਹੜਾ ਇੰਜਣ ਹੈ ਨਾ ਬਹੁਤ ਛੇਤੀ ਸਟਾਰਟ ਹੁੰਦਾ ਵਾ, ਸਾਡੇ ਵਾਲਾ ਵੀ ਇਹਦੇ ਨਾਲ ਦਾ ਹੀ ਇੰਜਣ। ਲਵਾਵਾਂ ਜ਼ੋਰ ਪੈਣਾ ਤੂੰ ਓਏ ਹੈ ਪੁੱਤ, ਚੇਤਾ ਨਾ ਗੁਰੂਆ ਲੈ ਕੇ ਆਏ ਹਾਂ ਤੈਨੂੰ ਆਈ, ਐਦਾਂ ਪਈਦਾ ਨਹੀਂ ਹੁੰਦਾ। ਲਿਓ ਗਰਮੀ ਲੱਗਦੀ ਆ ਹੈਂ? ਗਰਮੀ ਲੱਗਦੀ ਆ ਹੈਂ?
ਆਓ ਘੋੜਿਆ ਉਧਰ ਵੇ।
ਧੂੰਆਂ ਹੀ ਧੂੰਆਂ ਕਰਤਾ ਉਹ ਯਾਰ। ਇਹ ਕਿਹਨੇ ਕੀਤਾ?
ਜ਼ੋਰ ਨਾਲ ਮੈਂ ਕਿਹਾ ਇਹ ਕਿਤੇ ਹੀ ਏਦਾਂ।
ਲੈ ਜਾਓਗਾ ਯਾਰ, ਤੁਸੀਂ ਤੇ ਗੁਰੂਆ ਇੰਜਣ ਦਾ ਧੂੰਆਂ ਮਰਾਤਾ ਤੇ ਫੜ ਕੇ।
ਠੰਡਾ ਲੈਂਦੇ ਹੁਣ।
ਠੰਡਾ ਉਹ ਲੈਂਦੇ ਹੋਣਾ।
ਰਹਿਣ ਦੇ, ਕੁਤਰੇ ਗਏ ਆ।
ਗੁਰੂਆ ਇੰਜਣ ਦਾ ਧੂੰਆਂ ਮਰਾਤਾ ਜੇ।
ਸਾਲਿਆ ਉਹ ਜਾਮ ਹੋਣ ਡਿਆ ਪਿਆ, ਚੱਲਦੀ ਨਹੀਂ।
ਗੱਲ ਇਹ ਨਹੀਂ ਹੈ ਓਏ ਓਏ ਗੱਲ ਇਹ ਨਹੀਂ, ਨਿਰੀ ਪਰਾਲੀ ਤੇ ਲਾਉਣ ਡੇ ਜੇ।
ਜਾਮ ਦੀ ਗੱਲ ਨਹੀਂ, ਤੂੰ ਰੇਸ ਚਾਹੀਦੇ ਇਹਨਾਂ ਦੀ।
ਨਿਰੀ ਪਰਾਲੀ ਨਾ ਨਾ ਨਿਰੀ ਲਾਉਣਾ ਫੇਰ ਨਹੀਂ ਕੋਈ ਚੱਕਰ।
ਉਹ ਲਾਉਣੀ ਪੈਣੀ ਆ।
ਓਏ ਅੱਧਾ ਹਰਿਆ ਲਾਉਂਦਾ, ਅੱਧੀ ਪਰਾਲੀ ਲਾਉਣਾ, ਫੇਰ ਨਹੀਂ ਕੋਈ ਚੱਕਰ ਪੈਣਾ। ਮਾਮਾ ਨਿਰੀ ਪਰਾਲੀ ਲਾਈ ਜਾਂਦਾ ਤੇ ਉਹਨੇ ਤੇ ਗੁਰੂਆ ਧੂੰਆਂ ਮਾਰਨਾ ਸੀ।
ਹੂੰ
ਇੰਜਣ ਸੀਜ ਹੋ ਚੱਲਿਆ।
ਦੱਸਾਂ ਥੋੜਾ ਜਿਹਾ ਗੱਲ ਕੀ ਆ, ਆਹ ਹਟਵਾਂ ਕਰਕੇ ਰੱਖਿਆ ਹੋਵੇ ਨਾ ਤੇ ਫਿਰ ਨਹੀਂ ਆ।
ਗੱਲ ਕਾਦੀ ਤੂੰ?
ਸੁਣਾ ਗੱਲਾਂ ਵੇਖ ਲੈ ਇਹਦੀਆਂ।
ਉਹਨੂੰ ਐ ਥੋੜੀ ਗਲੀ ਨੂੰ ਕਰਕੇ ਲਾ, ਗਲੀ ਵੱਲ ਨੂੰ ਕਰਕੇ ਲਾ ਥੋੜੀ।
ਐਨੂੰ ਕਰੀ ਦੋਹਰੇ ਗੱਲ ਕਹੀਏ। ਓਏ ਇੱਕ ਨਾ ਦੋਹਰੇ ਗੱਲ ਕਹੀਏ।
ਉਹ ਗਲੀ ਵੱਲ ਨੂੰ ਕਰਕੇ ਤਾਂ ਨਹੀਂ ਲਾਈ ਕਿ ਉਹ ਨਟ ਨੂਟ ਲੱਗਣੇ ਸੀ, ਉਦਾਂ ਹੀ ਤਾਰਾਂ ਤੁਰਾਂ ਹੀ ਬੰਨ ਕੇ ਇੱਟਾਂ ਰੱਖੀਆਂ ਉੱਤੇ ਤੇ ਚੱਲ।
ਇੱਕ ਹੋਰ ਲਾ ਲੈਟ
ਕਿੱਥੇ ਕਿੱਥੇ ਲਾ ਤੇ ਉਹ ਸਰਪੰਚ ਸਾਹਿਬ ਲਾਉਣ,
ਗਲੀ ਵੱਲ ਨੂੰ ਕਰਕੇ।
ਨਹੀਂ ਮੈਂ
ਅਸੀਂ ਅਸੀਂ ਕਾਹਦੀ ਲਾਈ?
ਇਹਦਾ ਬਿੱਲ ਤੁਹਾਨੂੰ ਆਉਂਦਾ ਹੁਣ?
ਆ ਜਿਹੜੀ ਮਿੱਤਰੋ ਲਾਈਟ ਆ ਨਾ, ਓਏ ਉਦਾਂ ਮੈਂ ਹੋਰ ਗੱਲਾਂ ਦੀਆਂ ਗੱਲਾਂ, ਆ ਜਿਹੜੀ ਲਾਈਟ ਲੱਗੀ ਆ ਨਾ ਗੁਰੂਆ, ਸਭ ਤੋਂ ਪਹਿਲਾਂ ਇਹਨੇ ਕੀ ਕਰਨਾ, ਮਾੜਾ ਜਿਹਾ ਮਾੜਾ ਜਿਹਾ ਹਨੇਰਾ, ਓਏ ਮਾੜਾ ਜਿਹਾ ਹਨੇਰਾ ਹੋਣਾ ਨਾ, ਉਸੇ ਵੇਲੇ ਇਹਦਾ ਬਸ ਹੱਥ ਉੱਤੇ ਸੁੱਚ ਤੇ ਜਾਂਦਾ ਵੀ ਲਾਈਟ ਛੱਡਦਾ ਮਿੰਟੋ ਮਿੰਟੀ
ਉਹ ਤੇਰੀ ਭੈਣ, ਤੁਹਾਡੇ ਘਰ ਪਟਾਕਾ ਪਿਆ ਸੀ। ਬਿਲਕੁਲ
ਚੱਲ
ਹੈ।
ਬਿਲਕੁਲ।
ਠੀਕ ਆ।
ਇਹ ਬੜੇ ਕੰਮ ਕਰਦਾ। ਬਾਕੀ ਮਿੱਤਰੋ ਹੁਣੇ ਆਏ ਆ ਜਿਮ ਲਾ ਕੇ ਤੇ ਅੱਜ ਗਰਮੀ ਬਹੁਤ ਜ਼ਿਆਦਾ ਸੀ ਹਨਾ, ਅੱਜ ਜ਼ਿਆਦਾ ਗੁਰੂਆ ਉਹਦਾ ਖਲੋਤੇ ਨੂੰ ਲੱਗੀ ਜਾਂਦੇ ਬੰਦਿਆਂ ਨੂੰ ਤੇ।
ਗਰਮੀ ਸੱਚੀ ਬੜੀ ਆ ਰਹੀ ਹੈ ਨਾ ਅੱਜ। ਅੱਜ ਤਾਂ ਸਵੇਰ ਦੇ ਸਵੇਰ ਦੇ ਅੱਜ
ਆਹੋ ਆਹੋ। ਬਾਕੀ ਮਿੱਤਰੋ ਸੋ ਅੱਜ ਦੇ ਵਲੋਗ ਦੀ ਆਪਾਂ ਇੱਥੇ ਕਰਦੇ ਹਾਂ ਸਮਾਪਤੀ। ਸੋ ਮਿਲਦੇ ਹਾਂ ਆਪਾਂ ਜਲਦੀ ਅਗਲੇ ਵਲੋਗ ਦੇ ਵਿੱਚ, ਤੇ ਭਰਾ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ ਤੇ ਲਾਈਕ ਐਂਡ ਸ਼ੇਅਰ ਜਰੂਰ ਕਰਿਓ।
ਜਲਦੀ ਕਰਾ, ਕੱਲ ਹੀ ਮਿਲ ਜਾਣਾ ਵਾ। ਆ ਲੈ ਆ ਕਿਹੜਾ ਸੂਟ ਤੁਹਾਡੇ ਘਰ ਪਟਾਕੇ ਪੈ ਜਾਂਦੇ।
ਸੋ ਇਦਾਂ ਹੀ ਆਪਾਂ ਘੈਂਟ ਤੋਂ ਘੈਂਟ ਕੰਟੈਂਟ ਲੈ ਕੇ ਤੁਹਾਡੇ ਕੋਲ ਰੋਜ਼ ਰੋਜ਼ ਆਉਂਦੇ ਰਵਾਂਗੇ। ਸੋ ਅੱਜ ਦੇ ਲਈ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਸਾਰਿਆਂ ਨੂੰ ਮੇਰੇ ਵੱਲੋਂ Bye bye.
ਓਏ।